ਅ, ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ Rupesh Bansal। Fazilka ਦੇ ਜੀਟੀ ਰੋਡ, ਗਊਸ਼ਾਲਾ ਲਿੰਕ ਰੋਡ ਦੇ ਨੇੜੇ ਅਸੀਂ ਪਹੁੰਚੇ ਹੋਏ ਹਾਂ, ਜਿੱਥੇ ਫਰੈਂਡ ਈ ਬਾਈਕ ਵੱਲੋਂ ਇੱਕ ਨਵੀਂ ਜਿਹੜੀ ਹੈ ਰੇਂਜ ਲਿਆਂਦੀ ਗਈ ਹੈ। ਤੁਹਾਨੂੰ ਇੱਕ ਲੱਖ ਰੁਪਏ ਦੀਆਂ ਤਿੰਨ ਈ ਬਾਈਕ ਜਿਹੜੀਆਂ ਦਿੱਤੀਆਂ ਜਾ ਰਹੀਆਂ। ਤਾਂ ਬਿਲਕੁਲ ਜੀ, ਇੱਕ ਲੱਖ ਰੁਪਏ ਦੀਆਂ ਤਿੰਨ ਈ ਬਾਈਕ। ਜੇ ਤੁਸੀਂ ਛੇ ਬੈਟਰੀਆਂ ਵਾਲੀ ਤੁਸੀਂ ਈ ਬਾਈਕ ਲੈਣੀ ਹੈ ਤਾਂ ਇੱਕ ਲੱਖ ਰੁਪਏ ਦੀਆਂ ਦੋ ਈ ਬਾਈਕ ਤੁਹਾਨੂੰ ਮਿਲ ਰਹੀਆਂ ਹੈ। ਤਾਂ ਬਿਲਕੁਲ ਜਿਹੜੀਆਂ ਇਹ ਈ ਬਾਈਕ ਖੜੀਆਂ, ਇਹ ਇੱਕ ਲੱਖ ਰੁਪਏ ਦੇ ਵਿੱਚ ਦੋ ਮਿਲਣੀਆਂ ਤੇ ਜਿਹੜੀਆਂ ਇਹ ਈ ਬਾਈਕ ਨੇ, ਇਹ ਇੱਕ ਲੱਖ ਰੁਪਏ ਦੇ ਵਿੱਚ ਤਿੰਨ ਮਿਲਣੀਆਂ। ਪੰਜ ਬੈਟਰੀਆਂ ਵਾਲੀ ਜਿਹੜੀ ਹੈ ਤੁਹਾਨੂੰ ਈ ਬਾਈਕ ਸਿਰਫ ਇੱਕ ਲੱਖ ਰੁਪਏ ਦੇ ਵਿੱਚ ਤਿੰਨ ਮਿਲ ਰਹੀਆਂ ਨੇ। ਤਾਂ ਇਹ ਰੇਂਜ ਲਿਆਂਦੀ ਗਈ ਹੈ, ਪੈਂਤੀ ਹਜ਼ਾਰ ਦੀ ਇੱਕ ਹੈ ਤੇ ਜੇਕਰ ਤੁਸੀਂ ਤਿੰਨ ਇਕੱਠੀਆਂ ਲਓਗੇ ਤਾਂ ਇਹ ਇੱਕ ਲੱਖ ਰੁਪਏ ਦੇ ਮਿਲਣੀਆਂ ਹੈ। ਤਾਂ ਗੱਲ ਕਰਾਂਗੇ ਇਹਨਾਂ ਦੇ ਸੰਚਾਲਕਾਂ ਦੇ ਨਾਲ। ਫਰੈਂਡ ਈ ਬਾਈਕ ਦੇ ਸੰਚਾਲਕ ਸਾਡੇ ਨਾਲ ਮੌਜੂਦ ਹੈ ਤੇ ਇਹਨਾਂ ਤੋਂ ਪੁੱਛਾਂਗੇ ਕਿ ਕਿਸ ਤਰ੍ਹਾਂ ਦੀ ਰੇਂਜ ਲਿਆਂਦੀ ਗਈ ਹੈ। ਭਾਈ ਸਾਹਿਬ, ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਚ।
ਨਮਸਕਾਰ ਜੀ।
ਸਰ, ਕਿਸ ਤਰ੍ਹਾਂ ਦੀ ਰੇਂਜ ਹੈ, ਕਿਸ ਤਰ੍ਹਾਂ ਦੀ ਜਿਹੜੀ ਸਕੀਮ ਲਿਆਂਦੀ ਗਈ ਹੈ ਫਾਜ਼ਿਲਕਾ ਵਾਸੀਆਂ ਦੇ ਲਈ, ਇਹ ਸਾਡੇ ਦਰਸ਼ਕਾਂ ਨੂੰ ਅੱਜ ਜਾਣਕਾਰੀ ਦਿਓ।
ਇਹ ਡਾਇਲ ਈ ਵਾਹਨ ਕੰਪਨੀ ਦੇ ਵਹੀਕਲ ਹੈ ਜੀ।
ਜੀ।
ਬਹੁਤ ਵਧੀਆ ਕੰਪਨੀ ਹੈ, ਜਿਹਨੂੰ ਆਪਾਂ ਬ੍ਰਾਂਡਡ ਕੰਪਨੀ ਕਹਿ ਸਕਦੇ ਹਾਂ। ਇਹਦੇ ਵਿੱਚ ਸਾਡੇ ਵੱਲੋਂ ਸਕੀਮ ਲਿਆਂਦੀ ਜਾ ਰਹੀ ਹੈ ਜੀ, ਅ, ਲੱਖ ਰੁਪਏ ਦੇ ਤਿੰਨ ਵਹੀਕਲ ਦਿੱਤੇ ਜਾ ਰਹੇ ਨੇ।
ਜੀ।
ਜੇ ਕੋਈ ਸਿੰਗਲ ਲੈਣਾ ਚਾਹੇ ਤਾਂ ਉਹਨੂੰ ਪੈਂਤੀ ਹਜ਼ਾਰ ਰੁਪਏ ਦਾ ਵਹੀਕਲ ਦਿੱਤਾ ਜਾਏਗਾ।
ਜੀ।
ਇਹਦੇ ਟਾਇਰ ਦਸ ਇੰਚੀ ਨੇ, ਪੰਜ ਬੈਟਰੀਆਂ ਨੇ ਇਹਦੇ ਵਿੱਚ।
ਤੇ ਦੂਸਰਾ ਸਾਡਾ ਵਹੀਕਲ ਡਾਇਲ ਦਾ ਹੀ ਹੈ ਜੀ, ਉਹਦੇ ਬਾਰਾਂ ਇੰਚੀ ਟਾਇਰ ਨੇ, ਵੱਡੀ ਮੋਟਰ ਹੈ, ਛੇ ਬੈਟਰੀਆਂ ਨੇ ਜੀ। ਉਹ ਲੱਖ ਰੁਪਏ ਦੇ ਵਿੱਚ ਦੋ ਵਹੀਕਲ ਦੇ ਰਹੇ ਆ ਜੀ।
ਜੀ।
ਬ੍ਰਾਂਡਡ ਕੰਪਨੀ ਹੈ, ਵਧੀਆ ਵਹੀਕਲ ਹੈ, ਬਹੁਤ ਵਧੀਆ ਪਲਾਸਟਿਕ ਹੈ ਇਹਦਾ ਜੀ। ਯੂਜ਼ ਕਰੋਗੇ ਤਾਂ ਪਤਾ ਲੱਗੇਗਾ। ਅਸੀਂ ਇਸ ਤੋਂ ਪਹਿਲਾਂ ਵੀ ਇਹਨਾਂ ਦਾ ਮਾਲ ਬਹੁਤ ਵੇਚ ਚੁੱਕੇ ਹਾਂ।
ਜੀ।
ਹਾਂਜੀ।
ਤਾਂ ਆਓ ਆਪਾਂ ਵਹੀਕਲ ਵੇਖਦੇ ਹਾਂ ਤੇ ਦੇਖਦੇ ਹਾਂ ਕਿ ਕਿੱਡਾ ਕੁ ਵਧੀਆ ਇਹ ਵਹੀਕਲ ਹੈ।
ਹਾਂਜੀ।
ਤਾਂ ਭਾਈ ਸਾਹਿਬ ਦੇ ਨਾਲ ਅਸੀਂ ਇਸ ਵੇਲੇ ਮੌਜੂਦ ਆ ਫਰੈਂਡ ਈ ਬਾਈਕ ਵਾਲਿਆਂ ਦੇ। ਐਡਰੈਸ ਤੁਹਾਨੂੰ ਦੱਸ ਦਿੰਦੇ ਹਾਂ। ਫਾਜ਼ਿਲਕਾ ਦੇ ਜੀਟੀ ਰੋਡ ਤੋਂ ਆਪਾਂ ਜਦੋਂ ਗਊਸ਼ਾਲਾ ਲਿੰਕ ਰੋਡ ਤੇ ਚੜਾਂਗੇ ਤਾਂ ਪਹਿਲੀ ਜਿਹੜੀ ਇਹਨਾਂ ਦੀ ਸ਼ੋਰੂਮ, ਪਹਿਲਾ ਹੀ ਇਹ ਸ਼ੋਰੂਮ ਹੈ। ਤਾਂ ਇਹ ਉਹ ਜਿਹੜਾ ਈ ਬਾਈਕ ਹੈ ਜਿਹੜੇ ਲੱਖ ਰੁਪਏ ਦੇ ਵਿੱਚ ਦੋ ਮਿਲ ਰਹੇ, ਯਾਨੀ ਪੰਜਾਹ ਹਜ਼ਾਰ ਰੁਪਏ ਦਾ ਇੱਕ ਮਿਲਣਾ ਹੈ ਤੁਹਾਨੂੰ।
ਨੰਬਰ ਛੇ ਬੈਟਰੀਆਂ,
ਛੇ ਬੈਟਰੀਆਂ ਦੇ ਵਿੱਚ ਨੇ ਤੇ ਬਾਰਾਂ ਇੰਚੀ ਦੇ ਟਾਇਰ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿੱਡਾ ਵਧੀਆ ਇਹ ਵਹੀਕਲ ਹੈ। ਤਾਂ ਭਾਈ ਸਾਹਿਬ, ਇਹਦੇ ਵਿੱਚ ਕੀ ਕੁਆਲਿਟੀ ਕੀ ਹੈ ਜੀ ਇਹਦੀ?
ਇਹਦਾ ਕਲਰ ਟੂ ਕੇ ਪੇਂਟ ਹੈ ਜੀ, ਜਿਵੇਂ ਆਪਣਾ ਕਾਰ ਦਾ ਪੇਂਟ ਹੁੰਦਾ ਹੈ, ਸਿੰਪਲ ਪੇਂਟ ਇਸ ਦੇ ਵਿੱਚ ਨਹੀਂ ਹੈ।
ਜੀ। ਜੀ।
ਤੇ ਇਸ ਕੰਪਨੀ ਦਾ ਕੰਮ ਕਰਦਿਆਂ ਨੂੰ ਸਾਨੂੰ ਕਮ ਸੇ ਕਮ ਤਿੰਨ ਸਾਲ ਹੋ ਗਏ ਡਾਇਲ ਕੰਪਨੀ ਦਾ।
ਜੀ ਜੀ।
ਕੋਈ ਇਹਦੀ ਮਤਲਬ ਅੱਜ ਤੱਕ ਵੀ ਕੋਈ ਕੰਪਲੇਂਟ ਨਹੀਂ ਆਈ ਇਹਦੀ।
ਤੇ ਕਿੰਨੇ ਕੁ ਫਿਰ ਦੇਰ ਚੱਲਦੀ ਹੈ ਜੀ ਇਹ, ਕਿੰਨੀ ਕੁ?
ਇਹ ਇਹ ਚੱਲੇਗੀ ਜੀ ਸੱਠ ਕਿਲੋਮੀਟਰ ਦੇ ਕਰੀਬ ਚੱਲੇਗੀ ਜੀ।
ਜੀ, ਮਤਲਬ ਛੇ ਬੈਟਰੀਆਂ ਇਹਦੇ ਤੇ ਸੱਠ ਕਿਲੋਮੀਟਰ ਚੱਲੇਗੀ।
ਹਾਂਜੀ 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 ਸਪੀਡ ਹੋਏਗੀ ਇਹਦੀ ਪੰਜਾਹ ਕੁ ਦੇ ਕਰੀਬ।
ਜੇ ਇੱਕ ਲੈਣੀ ਹੋਵੇ ਤਾਂ ਪੰਜਾਹ ਹਜ਼ਾਰ ਦੀ ਕਿ ਪਚਵੰਜਾ ਹਜ਼ਾਰ ਦੀ?
ਇੱਕ ਵੀ ਜਿਹੜਾ ਸ਼ੇਅਰ ਕਰਕੇ ਆਏਗਾ, ਇੱਕ ਵੀ ਉਸੇ ਰੇਟ ਦੇ ਦਿਆਂਗੇ ਜੀ,
ਤਾਂ ਬਿਲਕੁਲ ਜੀ, ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ ਇਹ ਪੰਜਾਹ ਹਜ਼ਾਰ ਰੁਪਏ ਦੀ ਤੁਹਾਨੂੰ ਮਿਲਣੀ ਹੈ। ਜੇ ਦੋ ਲੈਣੀ ਹੈ ਤਾਂ ਤੁਹਾਨੂੰ ਲੱਖ ਰੁਪਏ ਦੀ ਮਿਲਣੀ ਹੈ। ਤਾਂ ਤੁਹਾਨੂੰ ਦੱਸ ਦਈਏ ਟੂ ਕੇ ਇਹਦਾ ਪੇਂਟ ਕੀਤਾ ਹੋਇਆ ਜੀ, ਜਿਹੜਾ ਕਾਰਾਂ ਦੇ ਉੱਤੇ ਪੇਂਟ ਕੀਤਾ ਹੁੰਦਾ ਹੈ ਉਹ ਪੇਂਟ ਇਹਦੇ ਵਿੱਚ ਇਹਦੇ ਉੱਪਰ ਕੀਤਾ ਹੋਇਆ ਤੇ ਨਾਲ ਹੀ ਛੇ ਬੈਟਰੀਆਂ ਜਿਹਦੇ ਵਿੱਚ ਬਾਰਾਂ ਇੰਚੀ ਦੇ ਟਾਇਰ ਹੈ ਤੇ ਬਹੁਤ ਵਧੀਆ ਵਹੀਕਲ ਹੈ ਜੀ, ਹੈਵੀ ਵਹੀਕਲ ਹੈ।
ਸ਼ੇਅਰ ਕਰਕੇ ਆਏ।
ਜਿਹੜਾ ਐਕਟਿਵਾ ਆਪਾਂ ਚਲਾਉਂਦੇ ਹਾਂ ਪੈਟਰੋਲ ਵਾਲੀ, ਉਸ ਦੇ ਮੁਕਾਬਲੇ ਦੇ ਵਿੱਚ ਜਿਹੜਾ ਇਹ ਵਹੀਕਲ ਇਹਨਾਂ ਵੱਲੋਂ, ਇਸ ਕੰਪਨੀ ਵੱਲੋਂ, ਡਾਇਲ ਡਾਇਲ ਕੰਪਨੀ ਵੱਲੋਂ ਜਿਹੜਾ ਲਿਆਂਦਾ ਗਿਆ।
ਹਾਂਜੀ,
ਤਾਂ ਜਿਹੜੀ ਇਹ ਪੈਂਤੀ ਹਜ਼ਾਰ ਰੁਪਏ ਦੀ ਤੁਹਾਨੂੰ ਦਿਖਾ ਦਈਏ, ਇਹ ਪੈਂਤੀ ਹਜ਼ਾਰ ਰੁਪਏ ਦੀ ਈ ਬਾਈਕ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੱਡੀ ਵਧੀਆ ਇਹ, ਇਹਦਾ ਕਲਰ ਦੇਖੋ ਤੁਸੀਂ, ਬੜਾ ਮੈਟੈਲਿਕ ਕਲਰ ਹੈ ਤੇ ਬੜਾ ਵਧੀਆ ਚਮਕਦਾਰ ਇਹ ਵਹੀਕਲ ਹੈ। ਇਸ ਦੇ ਦਸ ਇੰਚੀ ਟਾਇਰ ਹੈ ਤੇ ਪੰਜ ਦੇ ਵਿੱਚ ਬੈਟਰੀ ਹੈ। ਤਾਂ ਸਰ ਇਹ ਇਹ ਕਿੰਨੇ ਕਿਲੋਮੀਟਰ ਚੱਲਦੀ ਹੈ ਜੀ?
ਇਹ ਵੀ ਉਨੇ ਕਿਲੋਮੀਟਰ ਹੀ ਚੱਲਦੀ ਹੈ।
ਜੀ, ਤਾਂ ਇਹ ਮਤਲਬ ਇਹ ਵੀ ਸੱਠ ਕਿਲੋਮੀਟਰ ਚੱਲੇਗੀ।
ਹਾਂਜੀ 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 ਪਚਵੰਜਾ ਸੱਠ ਕਿਲੋਮੀਟਰ ਚੱਲੇਗੀ।
ਤੇ ਫਿਰ ਇਹ ਫਰਕ ਕੀ ਹੈ ਜੀ ਦੋਵਾਂ ਦੇ ਵਿੱਚ?
ਇਹਦੀ ਮੋਟਰ ਵੱਡੀ ਹੈ ਨਾ ਜੀ, ਉਹਦੇ ਕਾਰਨ ਕਰੰਟ ਜ਼ਿਆਦਾ, ਸਪੀਡ ਵੀ ਜ਼ਿਆਦਾ ਹੈ, ਮੋਟਰ ਵੀ ਵੱਡੀ ਹੈ, ਲੋਡ ਵੀ ਜ਼ਿਆਦਾ ਲੈਂਦੀ ਹੈ।
ਅੱਛਾ, ਮੋਟਰ ਵੱਡੀ ਹੈ, ਮਤਲਬ ਸਪੀਡ ਜ਼ਿਆਦਾ ਮਤਲਬ। ਜੀ। ਤੇ ਇਹਦੀ ਇਹਦੀ ਸਪੀਡ ਸਰ ਕਿੰਨੀ ਕੁ ਰਹਿੰਦੀ ਹੈ?
ਇਹਦੀ ਵੀ ਪੰਤਾਲੀ ਤੋਂ ਪੰਜਾਹ ਦੇ ਵਿੱਚ ਕਰੀਬ।
ਪੰਜਾਹ ਕਿਲੋਮੀਟਰ। ਬਿਲਕੁਲ ਜੀ, ਸ਼ਹਿਰ ਦੇ ਵਿੱਚ ਲੋਕਲ ਚਲਾਉਣ ਦੇ ਲਈ ਸਭ ਤੋਂ ਵਧੀਆ ਵਹੀਕਲ ਹੈ। ਜੇਕਰ ਤੁਸੀਂ ਲੋਕਲ ਜਿਹੜਾ ਜਾਣਾ ਚਾਹੁੰਦੇ ਹੋ, ਵਹੀਕਲ ਚਲਾਉਣਾ ਚਾਹੁੰਦੇ ਹੋ, ਤਾਂ ਪੈਟਰੋਲ ਦੀ ਪੂਰੀ ਬਚਤ ਵੀ ਹੁੰਦੀ ਹੈ ਤੇ ਨਾਲ ਹੀ ਜਿਹੜਾ ਪੂਰੀ ਸੇਫਟੀ ਵੀ ਰਹਿੰਦੀ ਹੈ। ਆਪਣੇ ਬੱਚਿਆਂ ਦੇ ਲਈ ਤੁਸੀਂ ਇਹ ਜਿਹੜਾ ਈ ਬਾਈਕ ਖਰੀਦ ਸਕਦੇ ਹੋ। ਡਾਇਲ ਕੰਪਨੀ ਦਾ ਈ ਬਾਈਕ ਹੈ, ਪਿਛਲੇ ਤਿੰਨ ਸਾਲ ਤੋਂ ਭਾਈ ਸਾਹਿਬ ਡੀਲ ਕਰ ਰਹੇ ਹੈ ਤੇ ਡਾਇਲ ਕੰਪਨੀ ਦਾ ਜਿਹੜਾ ਕਾਫੀ ਅੱਛੀ ਜਿਹੜੀ ਹੈ ਈ ਬਾਈਕਸ ਜਿਹੜੀਆਂ ਆ ਰਹੀਆਂ ਨੇ। ਤਾਂ ਅੱਜ ਇਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ। ਤਾਂ ਸਰ ਇੱਕ ਵਾਰੀ ਸਕੀਮ ਫੇਰ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਜੀ।
ਇਹ ਬਾਰਾਂ ਇੰਚੀ ਟਾਇਰ ਦੇ ਵਿੱਚ ਬਾਰਾਂ ਇੰਚੀ ਮੋਟਰ ਹੈ ਇਹਦੇ ਟਾਇਰ, ਪਿਛਲਾ ਟਾਇਰ ਵੀ ਬਾਰਾਂ ਇੰਚੀ ਹੈ ਇਹ ਲੱਖ ਰੁਪਏ ਦੀ ਦੋ ਦੇ ਰਹੇ ਹਾਂ ਅਸੀਂ ਜੀ। ਜਿਹੜਾ ਸ਼ੇਅਰ ਕਰਕੇ ਆਏਗਾ, ਉਹਨੂੰ ਇੱਕ ਵੀ ਉਸੇ ਰੇਟ ਤੇ ਮਿਲੇਗੀ।
ਜੀ, ਮਤਲਬ ਪੰਜਾਹ ਹਜ਼ਾਰ ਰੁਪਏ ਚ ਇੱਕ ਮਿਲ ਜਾਏਗੀ?
ਹਾਂਜੀ ਹਾਂਜੀ ਹਾਂਜੀ।
ਜੀ।
ਆ ਸਿੰਗਲ ਵਹੀਕਲ ਪੈਂਤੀ ਹਜ਼ਾਰ ਦਾ ਦੇ ਰਹੇ ਜੀ ਅਸੀਂ, ਤਿੰਨ ਵਹੀਕਲ ਲੱਖ ਰੁਪਏ ਚ ਦੇ ਰਹੇ ਹਾਂ ਜੀ।
ਜੀ।
ਜਿਹੜਾ ਸ਼ੇਅਰ ਕਰਕੇ ਆਏਗਾ, ਉਹਨੂੰ ਸਿੰਗਲ ਵਹੀਕਲ ਵੀ ਉਸੇ ਰੇਟ ਦੇ ਦਿਆਂਗੇ ਜੀ।
ਮਤਲਬ ਤੇਤੀ ਹਜ਼ਾਰ ਰੁਪਏ ਦਾ ਪੈ ਜਾਏਗਾ ਜੀ?
ਤੇਤੀ ਹਜ਼ਾਰ ਦਾ ਦੇ ਦਿਆਂਗੇ।
ਤੇਤੀ ਹਜ਼ਾਰ ਰੁਪਏ। ਦੇਖੋ ਜੀ, ਸਕੀਮ ਦੇ ਦਿੱਤੀ ਗਈ ਹੈ ਆਰਬੀ ਲਾਈਵ ਮੀਡੀਆ ਦੇ ਵਿਊਅਰਸ ਨੂੰ। ਜਿਹੜਾ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ, ਉਸ ਨੂੰ ਇਹ ਜਿਹੜਾ ਵਹੀਕਲ ਹੈ, ਉਹ ਪੈਂਤੀ ਹਜ਼ਾਰ ਵਾਲਾ ਵਹੀਕਲ ਜਿਹੜਾ ਤੇਤੀ ਹਜ਼ਾਰ ਦੇ ਦਿੱਤਾ ਜਾਏਗਾ। ਜੇ ਤੁਸੀਂ ਤਿੰਨ ਇਕੱਠੀਆਂ ਲੈਂਦੇ ਹੋ ਤਾਂ ਲੱਖ ਰੁਪਏ ਦੀਆਂ ਇਹ ਤਿੰਨ ਜਿਹੜੀਆਂ ਈ ਬਾਈਕ ਤੁਹਾਨੂੰ ਮਿਲਣੀਆਂ। ਤਾਂ ਫਾਜ਼ਿਲਕਾ ਦੇ ਵਿੱਚ ਫਰੈਂਡਸ ਜਿਹੜੇ ਈ ਬਾਈਕ ਵਾਲਿਆਂ ਵੱਲੋਂ ਇਹ ਸਕੀਮ ਜਿਹੜੀ ਦਿੱਤੀ ਗਈ ਹੈ, ਤਾਂ ਡਾਇਲ ਕੰਪਨੀ ਦਾ ਵਹੀਕਲ ਹੈ, ਸਭ ਤੋਂ ਵਧੀਆ ਜਿਹੜਾ ਵਹੀਕਲ ਇਹ ਦਿੱਤਾ ਗਿਆ ਹੈ। ਤਾਂ ਬੱਬਰ ਸਵੀਟ ਦੇ ਬਿਲਕੁਲ ਨਾਲ ਹੀ ਜਿਹੜਾ ਇਹ ਬਣਿਆ ਹੋਇਆ ਹੈ। ਜਦੋਂ ਆਪਾਂ ਜੀਟੀ ਰੋਡ ਤੋਂ ਗਊਸ਼ਾਲਾ ਲਿੰਕ ਰੋਡ ਨੂੰ ਮੁੜਦੇ ਆ, ਤਾਂ ਪਹਿਲਾ ਸ਼ੋਰੂਮ ਹੀ ਜਿਹੜਾ ਹੈ ਫਰੈਂਡਸ ਈ ਬਾਈਕ ਵਾਲਿਆਂ ਦਾ ਆਉਂਦਾ ਹੈ। ਤਾਂ ਤੁਸੀਂ ਜੇਕਰ ਈ ਬਾਈਕ ਲੈਣ ਦੀ ਸੋਚ ਰਹੇ ਹੋ ਤਾਂ ਇੱਥੇ ਪਹੁੰਚੋ ਤੇ ਪਹੁੰਚ ਕੇ ਜਿਹੜਾ ਹੈ ਇੱਥੇ ਇਸ ਵਹੀਕਲ ਨੂੰ ਖਰੀਦ ਕਰੋ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਇੱਕ ਵਾਰੀ ਦੇਖਣ ਜ਼ਰੂਰ ਆਓ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਦੂਜੇ ਸ਼ੋਰੂਮ ਦੇ ਵਿੱਚ ਜਿਹੜੇ ਵਹੀਕਲ ਖੜੇ ਹੈ ਤੇ ਇੱਥੇ ਈ ਬਾਈਕ ਜਿਹੜਾ ਮਿਲ ਰਿਹਾ, ਉਸ ਦੇ ਵਿੱਚ ਕਿੰਨਾ ਕੁ ਫਰਕ ਹੈ। ਬਹੁਤ ਵਧੀਆ ਈ ਬਾਈਕ ਜਿਹੜਾ ਇਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ। ਤਾਂ ਹੋਰ ਭਾਈ ਸਾਹਿਬ, ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਸਾਡੇ ਦਰਸ਼ਕਾਂ ਨੂੰ? ਅਖੀਰ ਤੇ?
ਬਸ ਜੀ, ਸਾਨੂੰ ਸੇਵਾ ਦਾ ਮੌਕਾ ਦਿਓ ਜੀ, ਸਾਡੀ ਸਰਵਿਸ ਚੈੱਕ ਕਰੋ।
ਜੀ।
ਸ਼ੋਰੂਮ ਤੇ ਆਓ।
ਬਿਲਕੁਲ।
ਧੰਨਵਾਦ ਜੀ।
ਸਰਵਿਸ ਚੈੱਕ ਕਰੋ, ਸ਼ੋਰੂਮ ਤੇ ਆਓ ਤੇ ਇਹਨਾਂ ਦੀ ਡੀਲਿੰਗ ਦੇਖੋ। ਡੀਲਿੰਗ ਸਭ ਤੋਂ ਵਧੀਆ ਹੈ, ਬੈਸਟ ਜਿਹੜਾ ਹੈ ਰੇਂਜ ਦੀ ਜਿਹੜੀ ਐ- ਇਹਨਾਂ ਕੋਲ ਈ ਬਾਈਕ ਜਿਹੜੀ ਉਪਲਬਧ ਹੈ। ਤਾਂ ਬਿਲਕੁਲ ਨਵਾਂ ਮਾਡਲ ਹੈ ਜੀ, ਨਵਾਂ ਸਭ ਕੁਝ ਹੈ ਤੇ ਈ ਬਾਈਕ ਵੀ ਐਡੀ ਸੋਹਣੀ, ਜਿਹਦੇ ਤੇ ਜਦੋਂ ਤੁਸੀਂ ਚੱਲੋਗੇ ਤਾਂ ਲੋਕ ਤੁਹਾਨੂੰ ਪੁੱਛਣਗੇ ਕਿ ਈ ਬਾਈਕ ਕਿੱਥੋਂ ਲਿਆਂਦੀ ਹੈ, ਤੇ ਇੱਕੋ ਹੀ ਨਾਮ ਦੱਸਣਾ ਹੈ, ਫਰੈਂਡ ਈ ਬਾਈਕ, ਨਜ਼ਦੀਕ ਜੀਟੀ ਰੋਡ, ਨਜ਼ਦੀਕ ਬੱਬਰ ਸਵੀਟ ਹਾਊਸ, ਫਾਜ਼ਿਲਕਾ, ਇਹ ਇਹਨਾਂ ਦਾ ਐਡਰੈਸ ਹੈ। ਤਾਂ ਇੱਥੇ ਪਹੁੰਚੋ, ਪਹੁੰਚ ਕੇ ਇਸ ਸਕੀਮ ਦਾ ਜਿਹੜਾ ਤੁਸੀਂ ਫਾਇਦਾ ਉਠਾਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸ਼ੇਅਰ ਕਰਨ ਵਾਲੇ ਨੂੰ ਵੀ ਜਿਹੜਾ ਇਹ ਬਹੁਤ ਸਸਤੇ ਰੇਂਜ ਦੇ ਵਿੱਚ ਮਿਲਣੀ ਹੈ। ਤਾਂ ਇਸੇ ਤਰ੍ਹਾਂ ਹੀ ਨਵੀਆਂ ਨਵੀਆਂ ਜਾਣਕਾਰੀ ਦੇ ਨਾਲ ਤੁਹਾਡੇ ਰੂ- ਰੂਬਰੂ ਹੁੰਦੇ ਰਵਾਂਗੇ। ਆਰਬੀ ਲਾਈਵ ਮੀਡੀਆ ਤੁਹਾਡਾ ਆਪਣਾ ਚੈਨਲ।